ਆਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਫਾਜ਼ਿਲਕਾ ਦੇ ਬਾਰਡਰ ਏਰੀਏ ਦੀ। ਮੁਹਾਰ ਜਮਸ਼ੇਰ ਪਿੰਡ ਜਿਹੜੇ ਹੈਗੇ ਆ ਬਿਲਕੁਲ ਬਾਰਡਰ ਦੇ ਨਜ਼ਦੀਕ ਨੇ।
ਹੈਲੋ।
ਤਾਂ ਉਹਨਾਂ ਪਿੰਡਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ, ਦੇਖ ਸਕਦੇ ਹੋ ਤੁਸੀਂ। ਤਾਂ ਇਹਨਾਂ ਪਿੰਡਾਂ ਦੇ ਵਿੱਚ ਵੀ ਕਾਫੀ ਜਿਹੜਾ ਪਾਣੀ ਦੀ ਮਾਰ ਆ ਚੁੱਕੀ ਹੈ, ਹੜ੍ਹ ਕਾਫੀ
ਹੈਲੋ। ਆਈ ਉਹਨੇ ਆਹ ਤੁਰੇ ਉਹਨੇ ਵਾਲੇ, ਤੁਰੇ ਉਹਨੇ ਭਰਾ ਵਾਲੇ, ਤੁਰੇ ਉਹਨੇ ਵਾਲੇ।
ਉੱਥੇ ਪਹੁੰਚ ਚੁੱਕਿਆ ਹੈ।
ਤੁਰੇ ਉਹਨੇ ਦਾ ਪਾਣੀ ਪਿਆ।
ਤਾਂ ਸੜਕਾਂ ਦੇ ਉੱਪਰ ਦੀ ਜਿਹੜਾ ਪੈਦਲ ਲੰਘ ਕੇ ਲੋਕਾਂ ਨੂੰ ਅੱਗੇ ਪਿੱਛੇ ਜਾਣਾ ਪੈ ਰਿਹਾ ਹੈ। ਦੇਖ ਸਕਦੇ ਹੋ ਤੁਸੀਂ, ਜਿਨ੍ਹਾਂ ਵੱਲੋਂ ਇਹਨਾਂ ਪਿੰਡਾਂ ਦੇ ਵਿੱਚ ਪਹੁੰਚ ਕੇ ਮਦਦ ਕੀਤੀ ਜਾਂਦੀ ਹੈ, ਉਹ ਵੇਖ ਸਕਦੇ ਹੋ ਤੁਸੀਂ ਟਰਾਲੀਆਂ ਤੇ ਜਿਹੜੇ ਉਹ ਲੋਕ ਪਹੁੰਚ ਚੁੱਕੇ ਨੇ। ਹੁਣ ਇਧਰਲੇ ਪਾਸੇ ਜਿਹੜਾ ਕਲੋਨੀ ਆ, ਉਸ ਕਲੋਨੀ ਦੇ ਵਿੱਚ ਇਹਨਾਂ ਵੱਲੋਂ ਜਾ ਕੇ ਜਿਹੜੀ ਮਦਦ ਕੀਤੀ ਜਾਵੇਗੀ, ਜਿਹੜੀ ਲੋੜ ਚੀਜ਼ ਦੀ ਆ ਉਹਨਾਂ ਨੂੰ ਪਹੁੰਚਾਈ ਜਾਵੇਗੀ ਉਹਨਾਂ ਤੱਕ। ਇਹ ਫਾਜ਼ਿਲਕਾ ਦਾ ਏਰੀਆ ਹੈ ਜੀ। ਫਾਜ਼ਿਲਕਾ ਦੇ ਬਾਰਡਰ ਏਰੀਏ ਤੇ ਬਹੁਤ ਬੁਰੇ ਹਾਲਾਤ ਬਣ ਚੁੱਕੇ ਨੇ। ਦੇਖ ਸਕਦੇ ਹੋ ਕਿ ਪਾਣੀ ਕਿੰਨੀ ਤੇਜ਼ੀ ਨਾਲ ਲੰਘ ਰਿਹਾ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ। ਆਹ ਕਲੋਨੀ ਦੇ ਵਿੱਚ ਉਹ ਪਹੁੰਚ ਕੇ ਜਿਹੜੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਮਾਜ ਸੇਵੀਆਂ ਵੱਲੋਂ ਟਰਾਲੀਆਂ ਤੇ। ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦੇਖੀਏ।